ਸੰਗਤ ਜੀ, ਘਰ ਵਿੱਚ ਸ਼ਰਾਬ ਦਾ ਹੋਣਾ, ਭਾਵ ਕਿ ਨਸ਼ੇ ਦਾ ਹੋਣਾ, ਘਰ ਦੀਆਂ ਔਰਤਾਂ ਨੂੰ ਬੜਾ ਹੀ ਪਰੇਸ਼ਾਨ ਕਰਦਾ ਹੈ ਜੀ। ਸਿਰਫ ਉਹੀ ਔਰਤਾਂ ਇਸ ਦਰਦ ਨੂੰ ਸਮਝ ਸਕਦੀਆਂ ਹਨ ਜਿਨ੍ਹਾਂ ਦੇ ਵਿਹੜੇ ਵਿੱਚ ਸ਼ਰਾਬ ਨੇ ਆਪਣੇ ਪੈਰ ਪਾਏ ਹਨ ਜੀ। ਸੰਗਤ ਜੀ, ਜਦੋਂ ਵੀ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਨਾ, ਤਾਂ ਉਹ ਆਪਣੇ ਜੀਵਨ ਦੇ ਅਗਲੇ ਪੜਾਅ ਵਿੱਚ ਪੈਰ ਰੱਖਦੀ ਹੈ। ਉਹ ਕਾਫੀ ਸਾਰੇ ਸੁਪਨਿਆਂ ਨੂੰ ਆਪਣੇ ਹੋਣ ਵਾਲੇ ਪਤੀ ਦੇ ਨਾਲ ਦੇਖਦੀ ਹੈ ਜੀ। ਪਰ ਕਈ ਵਾਰ ਕੀ ਹੁੰਦਾ ਹੈ, ਉਸ ਦੀਆਂ ਖੁਸ਼ੀਆਂ ਨੂੰ ਧੁੰਦਲਾ ਕਰਨ ਦੇ ਲਈ ਸ਼ਰਾਬ ਉਸ ਦੇ ਵਿਹੜੇ ਵਿੱਚ ਆਪਣੇ ਪੈਰ ਪਾਉਂਦੀ ਹੈ ਜੀ। ਅੱਜ ਦੇ ਸਮੇਂ ਵਿੱਚ ਬੀਬੀਆਂ ਭੈਣਾਂ ਦੇ ਰੂਪ ਵਿੱਚ ਜਿੰਨੀ ਵੀ ਸੰਗਤ ਹੈ, ਉਹਨਾਂ ਵਿੱਚੋਂ ਸੱਤਰ ਪਰਸੈਂਟ ਬੀਬੀਆਂ ਇੱਕ ਸ਼ਰਾਬੀ ਨਾਲ ਔਖੀਆਂ ਹੋ ਕੇ ਆਪਣੇ ਦਿਨ ਕੱਟਦੀਆਂ ਹਨ। ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਬੀਬੀਆਂ ਭੈਣਾਂ ਲਈ ਹੈ ਜਿਹੜੇ ਪਿਆਰੇ ਘਰ ਵਿੱਚ ਜਿਸ ਨੂੰ ਉਸਨੇ ਵੱਡੇ ਵੱਡੇ ਸੁਪਨਿਆਂ ਦੇ ਨਾਲ ਬੰਨ੍ਹ ਕੇ ਰੱਖਣਾ ਸੀ, ਉਸ ਘਰ ਵਿੱਚ ਸ਼ਰਾਬ ਨੇ ਆਪਣਾ ਘਰ ਕਰ ਲਿਆ ਹੈ ਜੀ। ਸੰਗਤ ਜੀ, ਅੱਜ ਤੁਹਾਨੂੰ ਅਜਿਹੇ ਸ਼ਬਦ, ਅਜਿਹੀ ਅਰਦਾਸ ਦੱਸਾਂਗੇ ਜਿਸ ਨਾਲ ਉਹ ਪਰਮਾਤਮਾ ਜੀ ਤੁਹਾਡੇ ਤੇ ਆਪਣੀ ਨਜ਼ਰ ਬਣਾਉਣਗੇ ਅਤੇ ਤੁਹਾਡੇ ਬੋਲਾਂ ਨੂੰ ਸਵੀਕਾਰ ਕਰਨਗੇ ਜੀ। ਸਮੁੱਚੀ ਸੰਗਤ ਜੋ ਕਿ ਅਜਿਹੇ ਮਸਲੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੀ ਹੈ, ਉਹ ਔਰਤਾਂ ਬਹੁਤ ਅਰਦਾਸਾਂ ਬੇਨਤੀਆਂ ਉਸ ਪਰਮਾਤਮਾ ਅੱਗੇ ਕਰਦੀਆਂ ਹਨ। ਉਹ ਬੀਬੀਆਂ ਪਤਾ ਨਹੀਂ ਕਿੰਨੀਆਂ ਥਾਵਾਂ ਤੇ ਸੁੱਖਾਂ ਸੁੱਖ ਆਈਆਂ ਹਨ, ਪਰ ਅੱਜ ਤੱਕ ਉਹਨਾਂ ਦੇ ਬੋਲ ਉਸ ਪਰਮਾਤਮਾ ਤੱਕ ਨਹੀਂ ਪਹੁੰਚੇ ਜੀ। ਪਰ ਸੰਗਤ ਜੀ, ਅੱਜ ਤੁਸੀਂ ਅਜਿਹੇ ਸ਼ਬਦਾਂ ਬਾਰੇ, ਅਜਿਹੀ ਦਿਲ ਰੂਹ ਵਾਲੀ ਅਰਦਾਸ ਬਾਰੇ ਗਿਆਨ ਲੈਣਾ ਹੈ ਜਿਸ ਨਾਲ ਹਰ ਹਾਲਤ ਵਿੱਚ ਉਸ ਪਰਮਾਤਮਾ ਨੂੰ ਤੁਹਾਡੀ ਕੀਤੀ ਅਪੀਲ ਸੁਣਨੀ ਹੀ ਪਵੇਗੀ ਜੀ। ਪਰ ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ, ਕਈ ਸੰਗਤਾਂ ਕੀ ਕਰਦੀਆਂ ਹਨ, ਉਸ ਪਰਮਾਤਮਾ ਦਾ ਨਾਮ ਜਪਣ ਦੀ ਬਜਾਏ ਕਈ ਪ੍ਰਕਾਰ ਦੀਆਂ ਦਵਾਈਆਂ ਦਾ ਪ੍ਰਯੋਗ ਕਰਦੀਆਂ ਹਨ। ਪਰ ਸੰਗਤ ਜੀ, ਸ਼ਰਾਬ ਕਦੇ ਵੀ ਇੱਕਦਮ ਨਹੀਂ ਛੱਡੀ ਜਾ ਸਕਦੀ, ਸ਼ਾਇਦ ਇਸ ਲਈ ਉਹ ਪਰਮਾਤਮਾ ਤੁਹਾਡੀ ਗੱਲ ਨਹੀਂ ਸੁਣਦੇ ਜੀ। ਸੰਗਤ ਜੀ, ਤੁਸੀਂ ਸਿਰਫ ਉਸ ਵਾਹਿਗੁਰੂ ਜੀ ਦਾ ਪੱਲਾ ਫੜ ਲੈਣਾ ਹੈ। ਤੁਸੀਂ ਸਾਰਾ ਦਿਨ moolmantar ਜੀ ਦਾ ਜਾਪ ਕਰਨਾ ਹੈ, ਕਿਉਂਕਿ moolmantar ਦੀ ਸ਼ਕਤੀ ਦਾ ਪ੍ਰਯੋਗ ਸਮੁੱਚੀ ਸੰਗਤ ਕਰਦੀ ਹੈ ਜੀ। ਪਰ ਜ਼ਿਆਦਾਤਰ ਸੰਗਤਾਂ moolmantar ਦੀ ਸ਼ਕਤੀ ਤੋਂ ਅਣਜਾਣ ਹਨ। ਉਹਨਾਂ ਨੂੰ ਇਸ ਮਹਾਨ ਮੰਤਰ ਦੀ ਸ਼ਕਤੀ ਦਾ ਵੀ ਗਿਆਨ ਨਹੀਂ ਹੈ ਜੀ। ਸੰਗਤਾਂ ਦੋ ਚਾਰ ਦਿਨ ਇਸ ਮੰਤਰ ਦਾ ਜਾਪ ਕਰਦੀਆਂ ਹਨ ਅਤੇ ਕੋਈ ਰਿਜ਼ਲਟ ਨਾ ਮਿਲਣ ਤੇ ਜਾਪ ਨੂੰ ਬੰਦ ਕਰ ਦਿੰਦੀਆਂ ਹਨ ਜੀ। ਸੰਗਤ ਜੀ, ਇਹੀ ਕਾਰਨ ਕਰਕੇ ਅਸੀਂ ਉਸ ਪਰਮਾਤਮਾ ਤੋਂ ਦੂਰ ਜਾ ਰਹੇ ਹਾਂ। ਉਹ ਅਕਾਲ ਪੁਰਖ ਹਮੇਸ਼ਾ ਬਾਣੀ ਦੇ ਜ਼ਰੀਏ ਸਾਨੂੰ ਪਰਖਦੇ ਰਹਿੰਦੇ ਹਨ। ਜੇਕਰ moolmantar ਜੀ ਦਾ ਜਾਪ ਰੋਜ਼ ਕੀਤਾ ਜਾਵੇ ਅਤੇ ਦਿਲੋਂ ਕੀਤਾ ਜਾਵੇ ਤਾਂ ਸੰਗਤ ਜੀ, ਜੋ ਸਾਡੇ ਦਿਲ ਵਿੱਚ ਚੱਲਦਾ ਰਹਿੰਦਾ ਹੈ ਨਾ, ਬਿਨਾਂ ਮੂੰਹੋਂ ਕੱਢੇ ਉਹ ਪਰਮਾਤਮਾ ਸੁਣ ਲੈਂਦੇ ਹਨ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਸਾਡੀਆਂ ਅਰਜ਼ੀਆਂ ਉਸ ਪਰਮਾਤਮਾ ਅੱਗੇ ਪ੍ਰਵਾਨ ਹੋ ਜਾਂਦੀਆਂ ਹਨ। ਇਸ ਲਈ ਮੇਰੀਆਂ ਬੀਬੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਬਿਨਾਂ ਕੋਈ ਮਤਲਬ ਤੋਂ ਬਸ ਤੁਸੀਂ moolmantar ਜੀ ਦਾ ਜਾਪ ਕਰਨਾ ਹੈ। ਤੁਸੀਂ ਕੋਈ ਵੀ ਕੰਮ ਕਰਦੇ ਇਸ ਮੰਤਰ ਦਾ ਜਾਪ ਕਰ ਸਕਦੇ ਹੋ।
ਸੰਗਤ ਜੀ, ਹੁਣ ਆਪਾਂ ਜਾਣਦੇ ਹਾਂ ਕਿ ਅਜਿਹੇ ਕਿਹੜੇ ਬੋਲ ਹਨ ਜਾਂ ਕਿਹੜੇ ਸ਼ਬਦ ਹਨ ਜਿਨ੍ਹਾਂ ਦਾ ਉਚਾਰਨ ਕਰਕੇ ਅਸੀਂ ਉਸ ਪਰਮਾਤਮਾ ਨੂੰ ਇਹ ਵਿਸ਼ਵਾਸ ਦਿਵਾ ਸਕਦੇ ਹਾਂ ਕਿ ਪਰਮਾਤਮਾ ਜੀ, ਤੁਹਾਡੇ ਬਿਨਾਂ ਮੇਰਾ ਕੋਈ ਵੀ ਨਹੀਂ ਹੈ। ਸੰਗਤ ਜੀ, ਤੁਸੀਂ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਇਸ ਸ਼ਬਦ ਨੂੰ ਪੰਜ ਵਾਰ ਦੁਹਰਾਉਣਾ ਹੈ ਜੀ। ਤੁਸੀਂ ਆਪਣੇ ਸੱਚੇ ਦਿਲੋਂ ਉਸ ਅਕਾਲ ਪੁਰਖ ਨੂੰ ਆਪਣੇ ਮਨ ਵਿੱਚ ਬਿਠਾ ਲੈਣਾ ਹੈ। ਇਸ ਖਿਆਲਾਂ ਵਿੱਚ ਖੋ ਜਾਣਾ ਹੈ ਕਿ ਜਿਵੇਂ ਤੁਸੀਂ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਹੀ ਬੈਠੇ ਹੋ ਅਤੇ ਉਹਨਾਂ ਅੱਗੇ ਆਪਣੀ ਝੋਲੀ ਫੈਲਾ ਰਹੇ ਹੋ ਜੀ। ਤੁਸੀਂ ਕਹਿਣਾ ਹੈ ਕਿ ਪਰਮਾਤਮਾ ਜੀ, ਤੁਹਾਡੇ ਅੰਗ ਸੰਗ ਰਹਿ ਕੇ ਹੀ ਅਸੀਂ ਲਾਵਾਂ ਲਈਆਂ ਹਨ, ਪਰ ਹੁਣ ਮੈਂ ਬਹੁਤ ਪਰੇਸ਼ਾਨ ਹਾਂ ਜੀ। ਸ਼ਰਾਬ ਨੇ ਸਾਡੇ ਘਰ ਆਪਣੇ ਪੈਰ ਜਮਾ ਲਏ ਹਨ, ਪਰ ਵਾਹਿਗੁਰੂ ਜੀ, ਅਜਿਹੀ ਕੋਈ ਤਾਕਤ ਨਹੀਂ ਜੋ ਮੈਨੂੰ ਇਸ ਮੁਸ਼ਕਲ ਵਿੱਚੋਂ ਬਾਹਰ ਕੱਢ ਸਕੇ। ਇਸ ਲਈ ਅੱਜ ਮੈਂ ਤੁਹਾਡੇ ਅੱਗੇ ਆਪਣੀ ਝੋਲੀ ਫੈਲਾ ਰਹੀ ਹਾਂ। ਤੁਹਾਡੇ ਸਿਵਾ ਮੇਰਾ ਕੋਈ ਵੀ ਨਹੀਂ ਹੈ ਜੀ। ਰਿਸ਼ਤੇਦਾਰ ਵੀ ਮੂੰਹ ਮੋੜ ਗਏ ਹਨ। ਵਾਹਿਗੁਰੂ ਜੀ, ਜੇਕਰ ਮੇਰੇ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਜਾਣੇ ਅਣਜਾਣੇ ਵਿੱਚ ਹੋ ਗਈ ਹੈ ਤਾਂ ਮੈਂ ਆਪਣਾ ਨੱਕ ਰਗੜ ਕੇ ਤੁਹਾਡੇ ਤੋਂ ਮਾਫੀ ਦੀ ਭੀਖ ਮੰਗਦੀ ਹਾਂ ਜੀ। ਪਰ ਪਰਮਾਤਮਾ ਜੀ, ਮੇਰੇ ਘਰੋਂ ਉਸ ਸ਼ਰਾਬ ਨੂੰ ਬਾਹਰ ਕੱਢ ਦਿਓ ਜੀ। ਅਤੇ ਪਰਮਾਤਮਾ ਜੀ, ਤੁਸੀਂ ਕਿਸੇ ਵੀ ਪ੍ਰਕਾਰ ਦੀ ਸੇਵਾ ਮੈਨੂੰ ਲਗਾ ਸਕਦੇ ਹੋ, ਮੈਂ ਸੱਚੇ ਦਿਲ ਦੇ ਨਾਲ ਉਸ ਸੇਵਾ ਨੂੰ ਪੂਰਾ ਕਰਾਂਗੀ। ਸੰਗਤ ਜੀ, ਜੇਕਰ ਤੁਸੀਂ ਅਜਿਹੀ ਭਾਵਨਾ ਦੇ ਨਾਲ ਨੀਵੇਂ ਹੋ ਕੇ ਉਸ ਪਰਮਾਤਮਾ ਕੋਲੋਂ ਕੁਝ ਵੀ ਮੰਗੋਗੇ ਤਾਂ ਉਹ ਹਮੇਸ਼ਾ ਪੂਰਾ ਹੋਵੇਗਾ ਜੀ। ਪਰ ਸੰਗਤ ਜੀ, ਜੇਕਰ ਅਸੀਂ ਇੱਕ ਪਾਸੇ ਕਿਸੇ ਦਾ ਬੁਰਾ ਕਰਦੇ ਹਾਂ ਅਤੇ ਦੂਜੇ ਪਾਸੇ ਇਹ ਸੋਚਦੇ ਹਾਂ ਕਿ ਸਾਡੀਆਂ ਮੁਸੀਬਤਾਂ ਇੱਕ ਦਿਨ ਦੂਰ ਹੋ ਜਾਣਗੀਆਂ, ਤਾਂ ਸੰਗਤ ਜੀ, ਇਸ ਤਰ੍ਹਾਂ ਕਦੇ ਵੀ ਨਹੀਂ ਹੋਣ ਵਾਲਾ। ਕਿਉਂਕਿ ਸੰਗਤ ਜੀ, ਜੇਕਰ ਸਾਡੇ ਦਿਲ ਵਿੱਚ ਹੋਰਾਂ ਲਈ ਜਾਂ ਬੇਜ਼ੁਬਾਨਿਆਂ ਲਈ ਕੋਈ ਦਰਦ ਨਹੀਂ ਹੈ ਤਾਂ ਉਹ ਪਰਮਾਤਮਾ ਜੀ ਸਾਡੀ ਕਦੇ ਵੀ ਨਹੀਂ ਸੁਣਨਗੇ। ਬਹੁਤੀਆਂ ਸੰਗਤਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਰੋ ਰੋ ਕੇ ਅਰਦਾਸਾਂ ਕੀਤੀਆਂ ਹਨ, ਪਰ ਕਦੇ ਵੀ ਵਾਹਿਗੁਰੂ ਸਾਡੀ ਨਹੀਂ ਸੁਣਦੇ। ਸੰਗਤ ਜੀ, ਕਿਸੇ ਨੂੰ ਕੋਈ ਗਿਆਨ ਨਹੀਂ ਹੈਗਾ। ਉਹ ਸਾਡੀ ਰਗ ਰਗ ਤੋਂ ਵਾਕਿਫ ਹੁੰਦੇ ਹਨ, ਉਹ ਸਾਡੇ ਦਿਲਾਂ ਦੀਆਂ ਜਾਣਦੇ ਹਨ। ਜੇਕਰ ਅਸੀਂ ਕਿਸੇ ਦੀ ਮਦਦ ਵੀ ਕਰਦੇ ਹਾਂ ਤਾਂ ਉਹ ਸਾਨੂੰ ਸਾਡੀ ਨੀਅਤ ਦੇ ਹਿਸਾਬ ਨਾਲ ਹੀ ਸਾਨੂੰ ਫਲ ਦਿੰਦੇ ਹਨ। ਇਸ ਲਈ ਹੋਰਾਂ ਲਈ ਹਮੇਸ਼ਾ ਸੱਚੇ ਦਿਲੋਂ ਮਦਦ ਕਰਨੀ ਚਾਹੀਦੀ ਹੈ ਅਤੇ ਹਮੇਸ਼ਾ ਉਸ ਪਰਮਾਤਮਾ 'ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ ਹੈ। ਪਿਆਰੀ ਸਾਧ ਸੰਗਤ ਜੀ, ਜਿਹੜੇ ਬੋਲ ਜਾਂ ਜਿਹੜੇ ਸ਼ਬਦ ਅੱਜ ਤੁਹਾਨੂੰ ਦੱਸੇ ਗਏ ਹਨ, ਉਸ ਤਰ੍ਹਾਂ ਹੀ ਉਸ ਪਰਮਾਤਮਾ ਅੱਗੇ ਸਾਨੂੰ ਆਪਣੀ ਅਰਜ਼ੀ ਲਗਾਉਣੀ ਚਾਹੀਦੀ ਹੈ। ਜਿਵੇਂ ਸਾਡੀ ਅਦਾਲਤ ਵਿੱਚ ਹਮੇਸ਼ਾ ਅਸੀਂ ਜੱਜ ਅੱਗੇ ਆਪਣਾ ਸਿਰ ਝੁਕਾ ਕੇ ਖੜ੍ਹਦੇ ਹਾਂ ਅਤੇ ਉਹਨਾਂ ਦੀ ਇੱਜ਼ਤ ਕਰਦੇ ਹਾਂ, ਉਸੇ ਤਰ੍ਹਾਂ ਹੀ ਸਾਨੂੰ ਉਸ ਪਰਮਾਤਮਾ ਅੱਗੇ ਵੀ ਬੜੀ ਇਮਾਨਦਾਰੀ ਨਾਲ ਆਪਣੀ ਅਰਜ਼ੀ ਲਗਾਉਣੀ ਚਾਹੀਦੀ ਹੈ। ਉਹਨਾਂ ਤੋਂ ਹਮੇਸ਼ਾ ਕਿਸੇ ਵੀ ਪ੍ਰਕਾਰ ਦੀ ਸੇਵਾ ਦੀ ਮੰਗ ਕਰਨੀ ਚਾਹੀਦੀ ਹੈ ਜੀ। ਕਿਉਂਕਿ ਸੰਗਤ ਜੀ, ਜੇਕਰ ਵਾਹਿਗੁਰੂ ਜੀ ਨੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਸੇਵਾ ਲਗਾ ਦਿੱਤੀ ਤਾਂ ਤੁਹਾਡਾ ਜੀਵਨ ਹਮੇਸ਼ਾ ਦੇ ਲਈ ਸਫਲ ਹੋ ਜਾਵੇਗਾ। ਬਹੁਤੀਆਂ ਸੰਗਤਾਂ ਅਜਿਹਾ ਵੀ ਕਹਿੰਦੀਆਂ ਹਨ ਕਿ ਅਸੀਂ ਸਿਰਫ ਆਪਣੇ ਦੁੱਖਾਂ ਨੂੰ ਮੂੰਹੋਂ ਵੀ ਪ੍ਰਗਟ ਨਹੀਂ ਕੀਤਾ, ਸਿਰਫ ਵਾਹਿਗੁਰੂ ਦੀ ਯਾਦ ਵਿੱਚ ਹੰਝੂ ਸੁੱਟੇ ਅਤੇ ਬੀਤੇ ਸਮੇਂ ਬਾਅਦ ਅਸੀਂ ਉਸ ਮੁਸੀਬਤ ਵਿੱਚੋਂ ਬਾਹਰ ਆ ਗਏ। ਇਸ ਲਈ ਸੰਗਤ ਜੀ, ਵਾਹਿਗੁਰੂ ਤੇ ਭਰੋਸਾ ਰੱਖੋ, ਉਹ ਹਰ ਵੇਲੇ ਤੁਹਾਡੇ ਨਾਲ ਹਨ। ਅਸੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਅਕਾਲ ਪੁਰਖ ਸਾਡੇ ਨਾਲ ਰਹਿ ਕੇ ਹਰ ਸਮੇਂ ਸਾਡੀ ਸਹਾਇਤਾ ਕਰਦੇ ਹਨ। ਬਾਕੀ ਸੰਗਤ ਜੀ, ਦੁੱਖ ਸੁੱਖ ਹਮੇਸ਼ਾ ਚੱਲਦੇ ਰਹਿੰਦੇ ਹਨ ਅਤੇ ਜਿਹੜੀ ਸ਼ਰਾਬ ਦੀ ਦਿੱਕਤ ਜਿਸ ਘਰ ਵੀ ਆ ਰਹੀ ਹੈ, ਵਾਹਿਗੁਰੂ ਪਰਮਾਤਮਾ ਜੀ ਜ਼ਰੂਰ ਸੁਣਨਗੇ ਅਤੇ ਉਸ ਪਰੇਸ਼ਾਨੀ ਨੂੰ ਦੂਰ ਕਰਨਗੇ ਜੀ। ਸੰਗਤ ਜੀ, ਉਪਾਅ ਦੇ ਹਿਸਾਬ ਨਾਲ ਦੇਖੀਏ ਤਾਂ ਤੁਸੀਂ ਕੀੜਿਆਂ ਉੱਪਰ ਦਹੀਂ ਨਾਲ ਚੌਲ ਪਾ ਸਕਦੇ ਹੋ, ਕੋਈ ਬੇਜ਼ਬਾਨਾਂ ਦੀ ਮਦਦ ਕਰ ਸਕਦੇ ਹੋ, ਕਿਉਂਕਿ ਉਹ ਅਕਾਲ ਪੁਰਖ ਇਹਨਾਂ ਦੇ ਰੂਪ ਵਿੱਚ ਹੀ ਸਾਨੂੰ ਦਿਖਾਈ ਦਿੰਦੇ ਹਨ ਅਤੇ ਸਾਡੇ ਤੋਂ ਆਪਣੀ ਸੇਵਾ ਲੈਂਦੇ ਹਨ। ਇਸ ਕਰਕੇ ਸੰਗਤ ਜੀ, ਉਸ ਪਰਮਾਤਮਾ ਤੇ ਭਰੋਸਾ ਰੱਖੋ ਅਤੇ ਹਮੇਸ਼ਾ ਸੱਚੇ ਦਿਲ ਦੇ ਨਾਲ ਉਹਨਾਂ ਅੱਗੇ ਅਰਜ਼ੀਆਂ ਲਗਾਉਂਦੇ ਰਹੋ। ਇੱਕ ਦਿਨ ਜ਼ਰੂਰ ਆਵੇਗਾ ਜਿਸ ਦਿਨ ਤੁਹਾਡੀ ਅਰਦਾਸ ਪੂਰੀ ਹੋਵੇਗੀ ਅਤੇ ਤੁਹਾਡੇ ਘਰੋਂ ਸ਼ਰਾਬ ਆਪਣੇ ਪੈਰ ਛੱਡ ਦੇਵੇਗੀ ਜੀ। ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।